ਹੈ ਵੀ ਇੱਕ ਦਿਨ ਜ਼ਰੂਰ ਜਾਣਾ, ਇਹ ਪੱਕਾ ਹੈ। ਪੁੱਛੋ ਮਹਾਰਾਜ ਨੂੰ, ਮਹਾਰਾਜ ਕਹਿੰਦੇ ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ। ਜਾਣਦਾ ਸਾਰਾ ਕੁਛ ਹੀ ਹੈ ਮਨ, ਪਰ ਔਗਣ ਜਾਣ ਜਾਣ ਕੇ ਕਰੀ ਜਾਂਦਾ। ਆਖੋ ਸਤਨਾਮ। ਤਾਂ ਕਰਕੇ ਕਹਿੰਦੇ ਗੁਰ ਕੈ ਭੈ ਕੀਤੇ ਨਿਸਤਰੇ, ਭੈ ਵਿੱਚ ਨਿਰਭਉ ਪਾਏ। ਗੁਰ ਕੀ ਭੈ, ਮਹਾਰਾਜ ਕਹਿੰਦੇ ਰੱਬ ਦੇ ਨਾਮ ਨਾਲ ਜੁੜ ਕੇ ਨਾ, ਰੱਬ ਦੇ ਨਾਮ ਦਾ ਆਰਾਧਨ ਕਰਕੇ ਰੱਬ ਨਾਲ ਜੁੜ ਕੇ ਕਈ ਉਹਦੇ ਭੈ ਤੀ ਤਰ ਗਏ। ਆਖੋ ਸਤਨਾਮ। ਤੇ ਨਿਰਭਉ ਪਾ ਲਿਆ ਪਰਮਾਤਮਾ। ਨਿਰਭਉ ਕੌਣ ਹੈ? ਪਰਮਾਤਮਾ। ਮਨ ਕਠੋਰ ਸ਼ਬਦ ਭੇਦ ਤੂੰ, ਸ਼ਾਂਤ ਵਸੈ ਮਨ ਆਏ। ਮਨ ਬੜਾ ਕਰੜਾ ਹੋਇਆ ਪਿਆ, ਮਨ ਕਠੋਰ। ਕਹਿੰਦੇ ਸ਼ਬਦ ਭੇਦ ਤੂੰ, ਸ਼ਬਦ ਦੇ ਦੁਆਰਾ ਕੋਈ ਅਕਲ ਲੈ ਲੈ। ਆ ਜਿਹੜਾ ਤੇਰੇ ਮਨ ਦਾ ਕਠੋਰਪਣਾ ਨਾ, ਜਿਹੜਾ ਮਨ ਮੰਨਦਾ ਨਹੀਂ, ਇਹ ਮੰਨ ਜਾਵੇਗਾ। ਗੁਰੂ ਦੀ ਸਮਝ ਲੈ ਲੈ, ਗੁਰੂ ਜੀ ਦੀ ਬਾਣੀ ਪੜ੍ਹ ਲੈ, ਤੇ ਸ਼ਾਂਤ ਵਸੈ ਮਨ ਆਏ। ਕਹਿੰਦੇ ਮਨ ਸ਼ਾਂਤੀ ਨਾਲ ਟਿਕ ਜਾਵੇਗਾ ਜਿੱਦਣ ਗੁਰੂ ਦੇ ਨਾਮ ਨਾਲ ਜੁੜ ਗਿਆ, ਜਿੱਦਣ ਤੈਨੂੰ ਸਮਝ ਆ ਗਈ। ਹਜੇ ਮਨ ਭੱਜਿਆ ਜਾਂ ਨਹੀਂ ਫਿਰਦਾ, ਦੌੜਿਆ ਜਾਂ ਫਿਰਦਾ, ਭਟਕਣਾ ਲੱਗੀ ਪਈ ਹੈ। ਸ਼ਾਇਦ ਇੱਥੇ ਮਿਲ ਜੇ ਕੁਛ, ਸ਼ਾਇਦ ਉੱਥੇ ਮੱਥਾ ਟੇਕ ਲਈ, ਉੱਥੇ ਕਿਰਪਾ ਹੋ ਜੇ। ਇਹਨੂੰ ਕਹਿੰਦੇ ਭਟਕਣਾ, ਮਨ ਭਟਕਦਾ ਹੈ। ਜਿੱਦਣ ਭਰੋਸਾ ਹੋ ਗਿਆ ਨਾ, ਜਿੱਦਣ ਤੈਨੂੰ ਭਰੋਸਾ ਵੱਧ ਗਿਆ ਗੁਰੂ ਤੇ, ਉਦਣ ਤੇਰੇ ਤੇ ਕਿਰਪਾ ਹੋਊਗੀ ਹੋਊਗੀ। ਆਖੋ ਸਤਨਾਮ। ਇਹਦੇ ਵਿੱਚ ਦੋ ਰਹਿਮਾਂ ਨਹੀਂ। ਤਾਂ ਕਰਕੇ ਆਓ, ਮਨ ਦੀ ਸ਼ਾਂਤੀ ਦੀ ਲੋੜ ਹੈ। ਅੱਗੇ ਗੁਰੂ ਜੀ ਜ਼ਿਕਰ ਕਰਦੇ, ਸ਼ਾਂਤੀ ਵਿੱਚ ਕਾਰ ਕਮਾਵਣੀ। ਇੱਕ ਹੁਣ ਮਨ ਦੇ ਧੱਕੇ ਚੜ੍ਹ ਕੇ ਕੰਮ ਕਰਦਾ ਹੁੰਦਾ, ਬੱਦਾਂ ਚੱਟੀ ਜੇ ਕਰਦਾ। ਹੁਣ ਇੱਕ ਕਹਿੰਦੇ ਸ਼ਾਂਤੀ ਵਿੱਚ ਕਾਰ ਕਮਾਵਣੀ, ਸ਼ਾਂਤੀ ਨਾਲ। ਤੇ ਕੀ ਕਹਿੰਦੇ? ਸਾ ਖਸਮ ਪਾਏ ਥਾਏ, ਫਿਰ ਤੈਨੂੰ ਪਰਮਾਤਮਾ ਮਿਲ ਜਾਏਗਾ। ਆਖੋ ਸਤਨਾਮ। ਸ਼ਾਂਤੀ ਨਾਲ, ਸ਼ਾਂਤੀ ਵਿੱਚ ਕਾਰ ਕਮਾਵਣੀ। ਕਾਰ ਕਿਹੜੀ ਕਮਾਉਣੀ ਹੈ? ਪਰਮਾਤਮਾ ਦੇ ਨਾਮ ਦੀ। ਨਾਮ ਜਪ, ਟਿਕ ਕੇ ਜਪ, ਇਕਾਗਰ ਚਿੱਤ ਹੋ ਕੇ ਕਰ।
ਤੇ ਖਸਮ ਪਾਏ ਥਾਏ, ਤੇਰੇ ਇੱਥੇ ਹਿਰਦੇ 'ਚ ਹੀ ਪ੍ਰਗਟ ਹੋ ਜਾਣਾ। ਆਖੋ ਸਤਨਾਮ। ਤੇਰੀ ਉਹਦੇ ਨਾਲ ਸਾਂਝ ਪੈ ਜਾਣੀ ਹੈ, ਤੈਨੂੰ ਜਾਚ ਆ ਜਾਏਗੀ। ਨਾਨਕ ਅੱਗੇ ਸੁਣਿਓ, ਕਹਿੰਦੇ ਕਾਮ ਕ੍ਰੋਧ ਕਿੰਨੇ ਨਾ ਪਾਇਓ। ਵਿਕਾਰਾਂ ਵੱਸ ਹੋ ਕੇ ਰੱਬ ਦੀ ਪ੍ਰਾਪਤੀ ਨਹੀਂ ਹੋਣੀ। ਮਹਾਰਾਜ ਕਹਿੰਦੇ ਜੇ ਵਿਕਾਰਾਂ ਦੇ ਵਿੱਚ ਹੀ ਫਸਿਆ ਰਿਹਾ ਨਾ, ਨਿਕਲਣ ਦਾ ਯਤਨ ਨਾ ਕੀਤਾ, ਨਾਨਕ ਕਾਮ ਕ੍ਰੋਧ ਕਿੰਨੇ ਨਾ ਪਾਇਓ। ਮਹਾਰਾਜ ਕਹਿੰਦੇ ਪੁੱਛੋ ਗਿਆਨੀ ਜਾਇ। ਗਿਆਨੀ ਦਾ ਅਰਥ ਆਪਾਂ ਅੱਗੇ ਵੀ ਕੀਤਾ, ਗਿਆਨੀ ਦਾ ਅਰਥ ਹੈ ਗਿਆਨਵਾਨ, ਜਿਹੜਾ ਸਮਝਦਾਰ ਇਨਸਾਨ ਹੋਵੇ, ਸੂਝਵਾਨ ਹੋਵੇ। ਕਹਿੰਦੇ ਨਾਨਕ ਕਾਮ ਕ੍ਰੋਧ ਕਿੰਨੇ ਨਾ ਪਾਇਓ। ਹੇ ਨਾਨਕ, ਕਾਮ ਕ੍ਰੋਧ ਵਸ ਹੋ ਕੇ ਪ੍ਰਮਾਤਮਾ ਦੀ ਪ੍ਰਾਪਤੀ ਨਹੀਂ। ਬੇਸ਼ੱਕ ਜਿੰਨੇ ਮਰਜ਼ੀ ਸੂਝਵਾਨ ਕਿਸੇ ਨੂੰ ਜਾ ਕੇ ਵਿਚਾਰ ਕਰ ਲਓ, ਪੁੱਛ ਲਓ। ਬਾਣੀ ਅੰਦਰ ਜ਼ਿਕਰ ਕਰਦੇ ਕਾਮ ਕ੍ਰੋਧ ਕਾਇਆ ਕਉ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਇਹ ਦੋਵੇਂ ਹੀ ਹੈ ਸਭ ਤੋਂ ਭੈੜੇ। ਸਤਿਗੁਰੂ ਜੀ ਕਹਿੰਦੇ ਭਾਈ ਇਹਦੇ ਵੱਸ ਪੈ ਕੇ ਨਾ ਫਿਰ ਪ੍ਰਾਪਤੀ ਨਹੀਂ ਹੋਣੀ। ਬੇਸ਼ੱਕ ਕਿਸੇ ਸੂਝਵਾਨ, ਕਿਸੇ ਗਿਆਨਵਾਨ ਦੀ ਰਾਇ ਲੈ ਲੈ, ਪੁੱਛ ਲੈ। ਮਹੱਲਾ ਤੀਜਾ ਅਗਲੇ ਸ਼ਲੋਕ ਵਿੱਚ ਜ਼ਿਕਰ ਕਰਦੇ ਨੇ, ਮਨ ਮੁਖ ਮਾਇਆ ਮੋਹ ਹੈ। ਮਨਮੁਖ ਦਾ ਮੋਹ ਕਿਹਦੇ ਨਾਲ ਹੈ? ਮਾਇਆ ਨਾਲ। ਆਖੋ ਸਤਨਾਮ। ਮਨਮੁਖ ਮਾਇਆ ਮੋਹ ਹੈ, ਨਾਮ ਨ ਲੱਗੋ ਪਿਆਰ। ਮੋਹ ਮਾਇਆ ਨਾਲ ਪੈ ਗਿਆ, ਨਾਮ ਨਾਲ ਕਿੱਥੇ ਜੁੜਦਾ? ਆਖੋ ਸਤਨਾਮ। ਮਾਇਆ ਨਾਲ ਮੋਹ ਹੋ ਗਿਆ। ਤੇ ਮਾਇਆ ਦੇ ਅਰਥ ਆਪਾਂ ਅੱਗੇ ਵੀ ਜਿਹੜੇ ਰੋਜ਼ ਕਥਾ ਸੁਣਦੇ ਸਾਂਝ ਪਾਈ ਹੈ। ਮਾਇਆ ਇਕੱਲੀ ਪੈਸੇ ਨਹੀਂ, ਮਾਇਆ ਜੋ ਤੈਨੂੰ ਰੀਤ ਰਿਵਾਜ ਰੱਬ ਦੇ ਨਾਮ ਤੋਂ, ਉਹਦੀ ਯਾਦ ਤੋਂ ਦੂਰ ਲੈ ਜਾਵੇ, ਉਹ ਸਭ ਕੁਛ ਹੀ ਮਾਇਆ। ਆਖੋ ਸਤਨਾਮ। ਜਿਹਨੂੰ ਗੁਰੂ ਬਾਬਾ ਜੀ ਕਹਿੰਦੇ ਮਾਇਆ ਮਮਤਾ ਮੋਹਣੀ, ਜਿਨ ਬਿਨ ਦੰਤਾ ਜਗ ਖਾਇਆ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੀ ਸਤਿ ਨਾਮ ਚਿਤ ਲਾਇਆ। ਮਾਇਆ ਬੜੀ ਮੋਹਣੀ ਹੈ, ਇਹ ਆਪਣੇ ਮੋਹ ਦੇ ਵਿੱਚ ਲੈ ਲੈਂਦੀ ਹਰ ਇੱਕ ਨੂੰ।
ਕਹਿੰਦੇ ਬਿਨਾਂ ਦੰਦਾਂ ਤੋਂ ਨਿਕਲਦੀ ਜਾ ਰਹੀ ਸਾਰੇ ਜਗਤ ਨੂੰ। ਆਖੋ ਸਤਨਾਮ। ਮਾਇਆ ਮਨਮੁਖ ਮਾਇਆ ਮੋਹ ਹੈ, ਮਨਮੁਖ ਦਾ ਮੋਹ ਮਾਇਆ ਨਾਲ ਪੈ ਗਿਆ। ਤੇ ਮਾਫ ਕਰਨਾ, ਅੱਜ ਦੇ ਆਪਾਂ ਕਈ ਦੇਖਦੇ ਹਾਂ ਆਪਣੇ ਵਰਗੇ ਗੁਰਮੁਖ ਕਹਾਉਣ ਵਾਲੇ, ਉਹਨਾਂ ਤੇ ਵੀ ਗੁਰਮੁਖਤਾਈ ਦੀ ਝਲਕ ਘੱਟ ਪੈਂਦੀ ਹੁੰਦੀ ਹੈ ਤੇ ਮਾਇਆ ਦੀ ਵੱਧ। ਆਖੋ ਸਤਨਾਮ। ਮਨਮੁਖ ਮਾਇਆ ਮੋਹ ਹੈ, ਨਾਮ ਨਾ ਲੱਗੋ ਪਿਆਰ। ਮਾਇਆ ਪਿੱਛੇ ਨਿੱਤ ਕੋਈ ਨਾ ਕੋਈ ਝਗੜਾ ਝਮੇਲਾ ਪਈ ਰਹਿੰਦੇ ਨੇ। ਆ ਥੋੜੇ ਦਿਨ ਹੋਏ ਆਪਣੇ ਇਲਾਕੇ ਦਾ ਨਗਰ ਹੈ ਕੋਈ, ਉੱਥੇ ਪ੍ਰਚਾਰਕ ਗਏ ਕੋਈ ਕੀਰਤਨ ਕਰਨ ਅੰਤਮ ਅਰਦਾਸ ਤੇ, ਤੇ ਪ੍ਰਬੰਧਕਾਂ ਨੇ ਜਿਹੜੀ ਮਾਇਆ ਸੀ ਚੱਕੀ ਚੱਕ ਕੇ ਗੋਲਕ ਚ ਪਾਤੀ। ਆਖੋ ਸਤਨਾਮ। ਸਭ ਤੋਂ ਪਹਿਲਾਂ ਮੈਂ ਕਮੈਂਟ ਕੀਤਾ ਲਾਈਵ ਹੋ ਕੇ, ਮੈਂ ਕਿਹਾ ਮੈਨੂੰ ਦਿਓ ਨੰਬਰ ਕੌਣ ਹੈ। ਚਲੋ ਫਿਰ ਸਾਡੇ ਉਹ ਪ੍ਰਚਾਰਕ ਨੇ ਭਾਈ ਹਰਪ੍ਰੀਤ ਸਿੰਘ ਜੀ ਬਖੂ, ਪੱਤਰਕਾਰ ਵੀ ਨੇ, ਉਹਨਾਂ ਨੇ ਫਿਰ ਚੰਗੇ ਉਹਨਾਂ ਨੂੰ ਲੰਮੇ ਹੱਥੀ ਲਿਆ। ਗੱਲ ਕੀ ਹੈ? ਅਗਿਆਨਤਾ ਦੀ, ਮਨਮੁਖਤਾਈ ਦੀਆਂ ਨਿਸ਼ਾਨੀਆਂ ਨੇ। ਉਹ ਹੋਣਗੇ ਮੇਰੇ ਵਰਗੇ ਉੱਤੋਂ ਦੀ ਗਾਤਰੇ ਪਾਏ। ਚੱਜ ਇਕੱਲੇ ਕੱਪੜੇ ਪਾ ਕੇ ਨਹੀਂ ਆ ਜਾਂਦਾ ਪਿਆਰਿਓ, ਚੱਜ ਲੈਣਾ ਪੈਂਦਾ ਹੈ, ਸਮਝਣਾ ਪੈਂਦਾ, ਸਟੱਡੀ ਕਰਨਾ ਪੈਂਦਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਫਿਰ ਸਤਿਗੁਰੂ ਕਿਤੇ ਕਿਤੇ ਜਾ ਕੇ ਫਿਰ ਨਾ ਦਇਆ ਕਰ ਦਿੰਦਾ ਹੈ, ਸਬਰ ਬਖਸ਼ ਦਿੰਦਾ, ਸੰਤੋਖ ਬਖਸ਼ ਦਿੰਦਾ। ਤੇ ਬੜਾ ਉਹ ਝਮੇਲਾ ਹਜੇ ਤੱਕ ਨਿਬੜਿਆ ਨਹੀਂ, ਚੱਲ ਰਿਹਾ ਰੌਲਾ। ਤੇ ਵੇਖੋ ਉਹਦੇ 'ਚ ਕਿੱਡਾ ਨਗਰ ਦਾ ਨਾਂ ਖਰਾਬ ਹੋਇਆ, ਪਿੰਡ ਦਾ ਨਾਂ ਕਿੱਡਾ ਖਰਾਬ ਹੋ ਗਿਆ। ਕਿਸੇ ਪ੍ਰਚਾਰਕ ਨੇ ਮੂੰਹ ਨਹੀਂ ਕਰਨਾ, ਕਿਸੇ ਦੇ ਜਾਣਾ ਨਹੀਂ। ਅਗਲਾ ਕਹਿੰਦਾ ਯਾਰ ਇਹੋ ਜਿਹੇ ਬੰਦੇ ਰਹਿੰਦੇ ਉੱਥੇ। ਦੇਖੋ ਮੇਰੀ ਬੇਨਤੀ ਹੈ ਇੱਕ, ਜਿੱਥੇ ਤੱਕ ਆਵਾਜ਼ ਸੁਣਦੀ ਹੈ, ਤੁਸੀਂ ਸੁਣ ਰਹੇ ਹੋ, ਜੇ ਕਿਸੇ ਦੇ ਫਿਰ ਵੀ ਕੋਈ ਮਨ ਵਿੱਚ ਲੱਗੇ ਤਾਂ ਮੈਨੂੰ ਜਦੋਂ ਮਰਜ਼ੀ ਮਿਲਿਓ। ਜੇ ਮਹਾਰਾਜ ਜੀ ਨੂੰ ਆਪਾਂ ਨਮਸਕਾਰ ਕਰ ਰਹੇ, ਮੇਰੀ ਭਾਵਨਾ ਹੈ ਮੈਂ 100 ਰੁਪਈਆ ਮੱਥਾ ਟੇਕਾਂ, ਗੋਲਕ ਚ ਪਾ ਦਿਆਂ। ਮੇਰੀ ਭਾਵਨਾ ਹੈ 500 ਰੁਪਈਆ ਟੇਕਾਂ, ਕੋਈ 5000 ਟੇਕੇ, ਭਾਵਨਾ ਅਗਲੇ ਦੀ। ਤੇ ਉਦੋਂ ਬਾਅਦ ਵਿੱਚ ਜਿਹੜਾ ਸਾਈਡ ਤੇ ਪ੍ਰਚਾਰਕ ਸਟੇਜ ਹੈ ਜਿਹੜੀ, ਕੀਰਤਨ ਸਟੇਜ ਹੈ ਜਿਹੜੀ, ਉਹਦੇ ਤੇ ਮੇਰੀ ਭਾਵਨਾ ਮੈਂ 1000 ਰੱਖਾਂ, ਮੈਂ 10 ਰੱਖਾਂ। ਇਹ ਨਹੀਂ ਕਿ ਜਿਹੜਾ ਇੱਥੇ ਟੇਕਿਆ ਹੋਇਆ ਤੇ ਉਹ ਵੀ ਗੋਲਕ ਦਾ ਹੈ।
ਪਹਿਲਾਂ ਤੇ ਸਾਨੂੰ ਸਿਧਾਂਤ ਹੀ ਨਹੀਂ ਯਾਦ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ। ਮਹਾਰਾਜ ਕਹਿੰਦੇ ਕੀ ਸੀ? ਉਹ ਸਤਿਕਾਰ ਹੈ ਗੁਰੂ ਕੇ ਕੀਰਤਨੀਆਂ ਦਾ, ਗੁਰੂ ਕੇ ਕੀਰਤਨੀਆਂ ਦਾ ਸਤਿਕਾਰ ਹੈ, ਉਹਨਾਂ ਦੀ ਰਸਨਾ ਤੋਂ ਗਾਇਨ ਕੀਤੇ ਹੋਏ ਸ਼ਬਦ ਦਾ ਸਤਿਕਾਰ ਹੈ, ਬਾਣੀ ਦਾ ਸਤਿਕਾਰ ਹੈ। ਸਾਨੂੰ ਗਿਆਨ ਤੋਂ ਅੰਨ੍ਹਿਆਂ ਨੂੰ ਇਹ ਗੱਲ ਦਾ ਪਤਾ ਹੀ ਨਹੀਂ ਵੀ ਕਿਉਂ ਹੈ। ਮਹਾਰਾਜ ਜੀ ਕਹਿੰਦੇ ਮਾਇਆ ਮੋਹ ਹੈ, ਮਨਮੁਖ ਮਾਇਆ ਮੋਹ ਹੈ। ਤਨ ਤੇ ਸੋਹਣੇ ਕੱਪੜੇ ਬੜਿਆਂ ਦੇ ਪਾਏ ਹੁੰਦੇ ਐ, ਪਰ ਅਕਲ ਕੋਈ ਕੋਈ ਲੈ ਕੇ ਜਾਂਦਾ ਘਰ ਨੂੰ। ਆਖੋ ਸਤਨਾਮ। ਸੋਝੀ ਕੋਈ ਲੈ ਕੇ ਜਾਂਦਾ, ਹਰ ਇੱਕ ਨਹੀਂ ਲੈਂਦਾ। ਬਣ ਠਣ ਕੇ ਤੇ ਹਰ ਇੱਕ ਹੀ ਆ ਜਾਂਦਾ। ਮਹਾਰਾਜ ਕਹਿੰਦੇ ਕੂੜ ਕਮਾਵੈ ਕੂੜ ਸੰਗ੍ਰਹਿ ਕੂੜ ਕਰੇ ਆਹਾਰ। ਕਹਿੰਦੇ ਕੂੜ ਹੀ ਕਮਾ ਰਿਹਾ, ਕੂੜ ਕਮਾਵੇ ਕੂੜ ਸੰਗ੍ਰਹਿ, ਕੂੜ ਹੀ ਇਕੱਠਾ ਕੀਤਾ। ਤੇ ਕੂੜ ਦਾ ਕੀ, ਜਦੋਂ ਇਕੱਠਾ ਹੀ ਕੂੜ ਕੀਤਾ, ਮਾਫ ਕਰਨਾ ਜੀ ਮੈਂ ਬੇਨਤੀ ਕਰ ਰਿਹਾ, ਜਦੋਂ ਇਕੱਠਾ ਹੀ ਅੰਦਰ ਗੰਦ ਪਿੱਲ ਕੀਤਾ ਤੇ ਸੁਰਤ ਫਿਰ ਕਿੱਧਰ ਨੂੰ ਜਾਊ? ਕੂੜ ਅੱਲੀ ਨੂੰ। ਆਖੋ ਸਤਨਾਮ। ਆਹਾਰ ਹੀ ਉਹੋ ਜਿਹਾ ਕਰਦਾ ਹੈ, ਕੀਤਾ ਕੀ ਜਾਵੇ, ਆਦੀ ਉਹਦਾ ਹੋ ਗਿਆ ਮਨ, ਰਸ ਹੀ ਇਹੋ ਜਿਹਾ ਚੱਖਦਾ ਹੈ। ਅੱਗੇ ਕਹਿੰਦੇ ਬਿਖ ਮਾਇਆ ਤਨ ਸੰਚ ਮਰਹੇ, ਅੰਤੇ ਹੋਏ ਸਭ ਛਾਰ। ਬਿਖ ਕਿਹਨੂੰ ਕਹਿੰਦੇ? ਜ਼ਹਿਰ ਨੂੰ। ਕਹਿੰਦੇ ਬਿਖ ਮਾਇਆ ਧਨ ਸੰਚ ਮਰਹਿ, ਇਹ ਜ਼ਹਿਰ ਰੂਪੀ ਮਾਇਆ ਧਨ ਸੰਚਦਾ ਨਾ ਜਿਹੜਾ ਬੰਦਾ, ਕਹਿੰਦੇ ਅੰਤੇ ਹੋਏ ਸਭ ਛਾਰ, ਨਾਲੇ ਪਤਾ ਵੀ ਇਹ ਸਵਾਹ ਵਾਂਗ ਉੱਡ ਜਾਣਾ ਸਭ ਕੁਛ। ਆਖੋ ਸਤਨਾਮ। ਖਾਕ ਹੋ ਜਾਣਾ, ਇਹਨੇ ਮਿੱਟੀ ਬਣ ਜਾਣਾ, ਸਵਾਹ ਬਣ ਕੇ ਉੱਡ ਜਾਣਾ ਹੈ। ਫਿਰ ਵੀ ਕਹਿੰਦੇ ਸੋਚਦਾ ਨਹੀਂ, ਕਰਮ ਧਰਮ ਸੁੱਚ ਸੰਜਮ ਕਰਹਿ, ਅੰਤਰ ਲੋਭ ਵਿਕਾਰ। ਕਰਮ ਧਰਮ ਵੀ ਬੜੇ ਕਰਦਾ, ਸੁੱਚਮ ਸਾਧਨ ਵੀ ਬੜੇ ਕਰਦਾ ਹੈ, ਪਰ ਕਹਿੰਦੇ ਅੰਤਰ ਲੋਭ ਵਿਕਾਰ, ਅੰਦਰ ਲੋਭ ਹੀ ਹੈ। ਆਖੋ ਸਤਨਾਮ। ਅੰਦਰ ਲੋਭੀ ਹੈ, ਅੰਦਰੋਂ ਮਨ ਲੋਭੀ ਹੋ ਚੁੱਕਾ ਹੈ। ਕਹਿੰਦੇ ਨਾਨਕ ਜੇ ਮਨਮੁਖ ਕਮਾਵੈ, ਜੇ ਮਨਮੁਖਤਾਈ ਹੋਈ ਕਮਾਈ ਨਾ ਸਾਰੀ ਉਮਰ, ਮਨਮੁਖਾਂ ਵਾਲੇ ਕੰਮ ਹੀ ਕੀਤੇ, ਕਹਿੰਦੇ ਸੋ ਥਾਏ ਨਾ ਪਾਵੈ।
ਥਾਂ ਨਹੀਂ ਮਿਲਦੀ। ਸੋ ਥਾਏ ਨਾ ਪਵੈ ਦਰਗਾਹ ਹੋਏ ਖਵਾਰ। ਅੱਗੇ ਰੱਬ ਦੀ ਦਰਗਾਹ ਵਿੱਚ ਵੀ ਖੱਜਲ ਖੁਆਰੀ ਹੋਊ। ਆਖੋ ਸਤਨਾਮ। ਰੱਬ ਦੇ ਘਰੇ ਜਾ ਕੇ ਵੀ ਕੋਈ ਥਾਂ ਨਹੀਂ ਮਿਲਣੀ ਪਿਆਰਿਓ। ਜਿਹੜੇ ਇੱਥੇ ਭਟਕਦੇ ਆ, ਅੱਗੇ ਵੀ ਭਟਕਣਾ ਹੈ। ਜਿੰਨੇ ਮਰਜ਼ੀ ਕਰ ਲਿਓ ਜਪ ਤਪ ਮਗਰੋਂ। ਇਹ ਗੱਲ ਸੱਚ ਹੈ। ਚੱਜ ਸਿੱਖੀਏ ਜ਼ਿੰਦਗੀ ਜਿਉਣ ਦਾ ਆਪਾਂ ਸਰੀਰ ਵਿੱਚ ਜਿੰਦ ਰਹਿੰਦਿਆਂ ਤੱਕ। ਜਾਨ ਹੈ ਸਰੀਰ ਵਿੱਚ, ਹੁਣ ਚੱਜ ਦੇ ਕੰਮ ਕਰੀਏ, ਵਧੀਆ ਕੰਮ ਕਰਨ ਲੱਗ ਜਾਈਏ, ਗੁਰੂ ਦੀ ਬਾਣੀ ਪੜ੍ਹੀਏ, ਨਾਮ ਜਪੀਏ। ਸਰੀਰ ਕਰਕੇ ਜਿੱਦਣ ਮਰਜ਼ੀ ਚਲੇ ਜਾਈਏ, ਕੱਲ੍ਹ ਜਾਣਾ ਚਾਹੇ ਅੱਜ ਚਲੇ ਜਾਈਏ, ਕੋਈ ਪਰਵਾਹ ਨਾ ਹੋਵੇ, ਮਗਰੋਂ ਕੋਈ ਕਰੇ ਬੇਸ਼ੱਕ ਨਾ ਕਰੇ। ਆਖੋ ਸਤਨਾਮ। ਕਿਉਂਕਿ ਮੁਕਤ ਉਹਨੂੰ ਕਹਿੰਦੇ ਗੁਰੂ ਜੀ, ਜਿਹੜਾ ਕਹਿੰਦੇ ਜੇ ਕੋ ਬਚਨ ਕਮਾਵੈ ਸੰਤਨ ਕਾ ਸੋ ਗੁਰ ਪ੍ਰਸਾਦੀ ਤਰੀਐ। ਮੁਕਤੀ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਨੇ ਕਮਾਈਆਂ ਕੀਤੀਆਂ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ। ਘਾਲਣਾ ਕੌਣ ਘਾਲਦਾ? ਜਿਨ੍ਹਾਂ ਨੇ ਨਾਮ ਧਿਆਇਆ, ਤੇ ਨਾਮ ਜਪਣ ਵਾਲੇ ਘਾਲਣਾ ਘਾਲਦੇ ਆ। ਉਹ ਘਾਲ ਜਾਂਦੇ ਨੇ ਭਾਈ ਜਿਹੜੇ ਨਾਮ ਨਾਲ ਜੁੜਦੇ ਨੇ। ਤੇ ਜੁੜਿਆ ਹੋਇਆ ਨੂੰ ਫਿਰ ਬਾਅਦ ਵਿੱਚ ਯਾਦਾਂ 'ਚ ਉਹਨਾਂ ਦੇ ਜੋੜ ਮੇਲੇ ਲੱਗਦੇ। ਆਖੋ ਸਤਨਾਮ। ਉਹਨਾਂ ਦੀਆਂ ਯਾਦਾਂ ਵਿੱਚ ਜੋੜ ਮੇਲੇ ਲੱਗਦੇ। ਆਪਾਂ ਹੁਣ ਸਾਲਾਨਾ ਸਮਾਗਮ ਪਿੱਛੇ ਕਰਕੇ ਹਟੇ ਲੜੀ ਦਾ, ਕਿੰਨੇ ਸੋਹਣੇ ਸਮਾਗਮ ਹੋਏ। ਉਹ ਮਹਾਂਪੁਰਸ਼ਾਂ ਨੂੰ ਵੀ ਯਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਇਸ ਨਗਰ ਵਿੱਚ ਰੀਤ ਪਾਈ। 45 47 ਸਾਲ ਹੋ ਗਏ ਜਿਨ੍ਹਾਂ ਨੇ ਲੜੀ ਦੀ ਪਰੰਪਰਾ ਸ਼ੁਰੂ ਕੀਤੀ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਮੈਂ ਉਦੋਂ ਸੁਣ ਰਿਹਾ ਸੀ, ਕਹਿੰਦੇ ਉਹ ਜਦੋਂ ਕੋਈ ਕੱਚਾ ਬਿੱਲਾ ਵੀ ਆਉਂਦਾ ਸੀ ਨਾ, ਉਹਨੂੰ ਕਰ ਦਿੰਦੇ ਸੀ ਵੀ ਆਊਟ ਹੋ ਇੱਥੋਂ, ਬਸ ਇੱਥੇ ਗੱਲ ਕਰਨੀ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ। ਮੈਂ ਕਿਹਾ ਕਿਆ ਕਹਿਣੇ ਵੀ ਇਹੋ ਜਿਹੇ ਮਹਾਂਪੁਰਸ਼ਾਂ ਦੇ। ਅੱਜ ਵਰਗੇ ਸਾਡੇ ਅੱਜ ਦੇ ਬਾਬਿਆਂ ਵਰਗੇ ਨਹੀਂ ਸੀ, ਰੰਗ ਢੰਗ ਵੇਖ ਕੇ ਬਦਲ ਜਾਣਾ। ਚੰਗਾ ਜੀਵਨ ਸੀ, ਤਾਂਹੀਓ ਤਾਂ ਉਹਨਾਂ ਦੀ ਯਾਦ ਵਿੱਚ ਅੱਜ ਵੀ 47 ਸਾਲਾਂ ਤੋਂ ਲੜੀ ਸਮਾਗਮ ਜਿਹੜੇ ਸਾਲਾਨਾ ਹੁੰਦੇ ਚੱਲ ਰਹੇ ਨਿਰੰਤਰ। ਜੇ ਉਹ ਜੀਵਨ ਵਾਲੇ ਸੀ ਤੇ ਉਹਨਾਂ ਨੂੰ ਯਾਦ ਵੀ ਤਾਂ ਕੀਤਾ ਜਾਂਦਾ ਹੈ ਕਿਉਂਕਿ ਉਹਨਾਂ ਨੇ ਆਪਣੇ ਜੀਵਨ 'ਚ ਕਮਾਈ ਕੀਤੀ ਹੈ। ਕਮਾਈ ਕਿ ਉਹਨਾਂ ਨੇ ਜੀਵਨ ਹੀ ਕਮਾਇਆ ਹੋਇਆ ਸੀ। ਆਖੋ ਸਤਨਾਮ। ਉਹਨਾਂ ਦਾ ਹਰ ਇੱਕ ਬਚਨ ਕਮਾਇਆ ਹੁੰਦਾ ਹੈ। ਜਿਨ੍ਹਾਂ ਦੀ ਯਾਦਾਂ 'ਚ ਮੇਲੇ ਲੱਗਦੇ ਆ ਨਾ, ਉਹਨਾਂ ਦਾ ਇੱਕ ਇੱਕ ਪਲ ਕਮਾਇਆ ਹੋਇਆ ਹੁੰਦਾ ਹੈ, ਤਾਂ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਗੁਰੂ ਬਾਬਾ ਜੀ ਕਹਿੰਦੇ ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ। ਰਹਿਣਾ ਕਿਹਨੇ ਇੱਥੇ? ਨਾਮ ਨੇ ਰਹਿਣਾ। ਥਿਰ ਰਹਿਣ ਵਾਲੀ ਕਿਹੜੀ ਹਸਤੀ ਹੈ? ਪਰਮਾਤਮਾ ਦਾ ਨਾਮ। ਇਸ ਕਰਕੇ ਮਹਾਰਾਜ ਕਹਿੰਦੇ ਨਾਨਕ ਜੇ ਮਨਮੁਖ ਕਮਾਵੈ ਮਨਮੁਖਤਾਈ ਵਿੱਚ ਫਸ ਕੇ ਤੇ ਮਨਮੁਖਾਂ ਵਾਲੇ ਕੰਮ ਕਰਦਾ ਰਿਹਾ, ਨਾ ਪਵੈ ਥਾਏ ਨਾ ਪਵੈ ਦਰਗਾਹ ਹੋਏ ਕਵਾਰ, ਕਹਿੰਦੇ ਅੱਗੇ ਦਰਗਾਹ 'ਚ ਖੱਜਲ ਖਵਾਰ ਹੋਏਗਾ। ਪੌੜੀ ਦੇ ਵਿੱਚ ਫਿਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਵਡਿਆਈ ਦਾ ਜ਼ਿਕਰ ਗੁਰੂ ਅਮਰਦਾਸ ਮਹਾਰਾਜ ਜੀ ਕਰ ਰਹੇ ਹਨ। ਆਪੇ ਖਾਣੀ ਆਪੇ ਬਾਣੀ, ਆਪੇ ਖੰਡ ਬਰਭੰਡ ਕਰੇ। ਕਹਿੰਦੇ ਖਾਣੀਆਂ ਵੀ ਉਹਨੇ ਬਣਾਈਆਂ, ਬਾਣੀਆਂ ਵੀ ਉਹਨੇ ਬਣਾਈਆਂ, ਸਾਰਾ ਕੁਛ ਉਹਨੇ ਹੀ ਬਣਾਇਆ। ਖੰਡਾਂ ਬ੍ਰਹਮੰਡਾਂ ਦਾ ਰਾਖਾ ਉਹ ਆਪ ਹੈ। ਆਪ ਸਮੁੰਦ ਆਪ ਹੈ ਸਾਗਰ। ਕਹਿੰਦੇ ਆਪ ਹੀ ਉਹ ਸਮੁੰਦਰ ਰੂਪ ਹੈ, ਆਪ ਹੀ ਉਹ ਸਾਗਰ ਹੈ। ਆਪੇ ਹੀ ਵਿੱਚ ਰਤਨ ਧਰੇ। ਕਹਿੰਦੇ ਆਪ ਹੀ ਸਾਗਰ ਹੈ, ਆਪ ਹੀ ਉਹ ਸਮੁੰਦਰ ਹੈ ਤੇ ਆਪ ਹੀ ਇਹਦੇ ਵਿੱਚ ਹੀਰੇ ਜਵਾਹਰਾਤਾਂ ਵਰਗੇ ਰਤਨ ਲੁਕੋ ਕੇ ਰੱਖੇ। ਆਖੋ ਸਤਨਾਮ। ਉਹ ਆਪ ਹੀ ਹੈ ਸਭ ਕੁਝ ਕਰਨ ਕਰਾਉਣ ਵਾਲਾ। ਆਪ ਲਹਾਏ ਕਰੇ ਜਿਸ ਕਿਰਪਾ, ਜਿਸ ਨੂੰ ਗੁਰਮੁਖ ਕਰੇ ਹਰੇ। ਜਿਹਦੇ ਤੇ ਉਹ ਆਪ ਆਪਣੀ ਰੱਬੀ ਕਿਰਪਾ ਕਰ ਦੇਵੇ। ਆਪ ਲਹਾਏ ਕਰੇ ਜਿਸ ਕਿਰਪਾ, ਜਿਸ ਨੂੰ ਗੁਰਮੁਖ ਕਰੇ ਹਰੇ। ਫਿਰ ਗੁਰਮੁਖ ਜਨ ਜੀਵਨ ਬਣਾਉਂਦੇ ਨੇ, ਕਮਾਉਂਦੇ ਨੇ, ਕਮਾਈਆਂ ਕਰਕੇ ਫਿਰ ਇਸ ਮਾਤ ਲੋਕ ਤੋਂ ਬੇਦਾਗ ਜੀਵਨ ਆਪਣਾ ਲੈ ਕੇ ਕੂਚ ਕਰਦੇ ਨੇ। ਅੱਗੇ ਕਹਿੰਦੇ ਆਪੇ ਭਵਜਲ ਆਪ ਹੈ ਬੋਹਿਥਾ। ਬੋਹਿਥਾ ਕਹਿੰਦੇ ਜਹਾਜ਼ ਨੂੰ। ਕਹਿੰਦੇ ਆਪੇ ਖੇਵਟ ਆਪ ਤਰੇ। ਭਵਜਲ ਵੀ ਆਪ ਹੀ ਹੈ, ਆਪ ਹੈ ਬੋਹਿਥਾ, ਜਹਾਜ਼ ਵੀ ਆਪ ਹੀ ਹੈ। ਆਪੇ ਖੇਵਟ, ਖੇਵਟ ਕਹਿੰਦੇ ਨੇ ਮਲਾਹ ਨੂੰ, ਜਿਹੜਾ ਬੇੜਾ ਬੰਨੇ ਲਾਉਂਦਾ ਹੈ। ਕਹਿੰਦੇ ਆਪੇ ਖੇਵਟ ਆਪ ਤਰੇ, ਤੇ ਤਰਨ ਵਾਲਾ ਵੀ ਉਹ ਆਪ ਹੀ। ਆਖੋ ਸਤਨਾਮ। ਉਹਦੀ ਸਾਹਿਬੀ ਬੜੀ ਕਮਾਲ ਦੀ ਹੈ। ਆਪੇ ਭਵਜਲ ਆਪ ਹੈ ਬੋਹਿਥਾ, ਆਪੇ ਖੇਵਟ ਆਪ ਤਰੇ। ਅਖੀਰਲੀਆਂ ਪੰਕਤੀਆਂ, ਆਪੇ ਕਰੇ ਕਰਾਏ ਕਰਤਾ। ਕਰਨ ਕਰਾਉਣ ਵਾਲਾ ਕੌਣ ਹੈ? ਆਪ ਹੀ ਹੈ। ਰਾਖਾ ਇੱਕ ਹਮਾਰਾ ਸਭ, ਸਗਲ ਘਟਾਂ ਕਾ ਅੰਤਰਜਾਮੀ। ਇੱਕ ਮੈਂ ਜਾਂਦਿਆਂ ਜਾਂਦਿਆਂ ਬੇਨਤੀ ਕਰਾਂ, ਇੱਥੇ ਜਿਹੋ ਜਿਹੀ ਭਾਵਨਾ ਲੈ ਕੇ ਤੁਸੀਂ ਆਓਗੇ ਨਾ, ਮਨ ਵਿੱਚ ਤੁਹਾਡੇ ਕੀ ਚੱਲਦਾ ਹੈ, ਫਲ ਉਹਨੂੰ ਲੱਗਣਾ। ਆਖੋ ਸਤਨਾਮ। ਬਾਹਰਲੇ ਤਨ ਤੇ ਪਾਏ ਕੱਪੜਿਆਂ ਨੂੰ ਵੇਖ ਕੇ ਫਲ ਨਹੀਂ ਲਾਉਣਾ ਮਹਾਰਾਜ ਨੇ, ਅੰਦਰ ਤੇਰੇ ਕੀ ਚੱਲਦਾ ਹੈ। ਚੰਗਾ ਲੈ ਕੇ ਆਏਗਾ ਨਤੀਜੇ ਵਧੀਆ ਨਿਕਲਣਗੇ, ਮਾੜਾ ਹੋਵੇਗਾ ਬਾਂਹ ਨਹੀਂ ਫੜਨੀ, ਮਾੜਾ ਹੋਏਗਾ ਨਾ ਤੇਰੀ ਬਾਂਹ ਨਹੀਂ ਫੜਨੀ, ਤੈਨੂੰ ਨਤੀਜੇ ਤੇਰੇ ਦੱਸਣਗੇ। ਆਖੋ ਸਤਨਾਮ। ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਮਹਾਰਾਜ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਵਿਆਹ, ਮਾਤਾ ਜੀਤੋ ਜੀ ਨੂੰ ਵਿਆਹੁਣ ਗਏ ਗੁਰੂ ਕਾ ਲਾਹੌਰ, ਅਨੰਦਪੁਰ ਸਾਹਿਬ ਤੋਂ 8 ਕਿਲੋਮੀਟਰ ਅੱਗੇ ਹੈ, ਪਹਾੜੀਆਂ 'ਚ ਪੈ ਜਾਂਦਾ ਗੁਰੂ ਕਾ ਲਾਹੌਰ। ਮਹਾਰਾਜ ਉੱਥੇ ਵਿਆਹੁਣ ਗਏ, ਇੱਕ ਚੋਰ ਆਇਆ ਉੱਥੇ, ਇਕੱਠ ਬਹੁਤ ਸੀ। ਬਰਾਤ ਲੈ ਕੇ ਮਹਾਰਾਜ ਜੀ ਗਏ ਗੁਰੂ ਕੇ ਲਾਹੌਰ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ ਆਨੰਦ ਕਾਰਜ ਹੋ ਰਿਹਾ। ਚੋਰ ਆਇਆ ਇੱਕ, ਉਹ ਅਰਦਾਸਾਂ ਆਪਦੀਆਂ ਕਰਦਾ। ਹੁਣ ਜਿਹੜੇ ਬੰਦੇ 2 ਨੰਬਰ ਦਾ ਧੰਦਾ ਕਰਦੇ, ਅਰਦਾਸਾਂ ਤੇ ਉਹ ਵੀ ਗੁਰੂ ਗ੍ਰੰਥ ਸਾਹਿਬ ਅੱਗੇ ਕਰਦੇ। ਆਖੋ ਸਤਨਾਮ, ਸੱਚੇ ਪਾਤਸ਼ਾਹ ਕਾਰੋਬਾਰ ਚੜ੍ਹਦੀ ਕਲਾ 'ਚ ਰੱਖੀ। ਇਹ ਗੱਲ ਸੱਚ ਹੈ। ਕਹਿੰਦਾ ਮਹਾਰਾਜ ਕਿਰਪਾ ਕਰਿਓ, ਹੇ ਗੁਰੂ ਨਾਨਕ ਜੀ ਦਸਵੀਂ ਜੋਤ ਦੇ ਮਾਲਕ, ਮੈਂ ਚੋਰੀਆਂ ਕਰਨੀਆਂ ਨੇ ਤਿੰਨ, ਟਿੱਕ ਕਰ ਲਿਓ, ਤਿੰਨ ਚੋਰੀਆਂ ਕਰਨੀਆਂ ਨੇ, ਕਿਰਪਾ ਕਰਿਓ। ਇਤਿਹਾਸਕਾਰ ਲਿਖਦੇ ਕਹਿੰਦੇ ਤਿੰਨ ਚੋਰੀਆਂ ਕੀਤੀਆਂ, ਵਾਲ ਵਿੰਗਾ ਵੀ ਨਹੀਂ ਹੋਇਆ। ਜਦੋਂ ਨਾ ਮਹਾਰਾਜ ਜੀ ਦਾ ਬਚਨ ਸੀ, ਹੁਣ ਜਿਹੜਾ ਬਚਨ ਨੂੰ ਕਮਾਊ, ਗੱਲ ਤੇ ਉਹਦੀ ਬਣਨੀ ਹੈ ਨਾ। ਬਚਨ ਕੀਤਾ ਤਿੰਨਾਂ ਦਾ ਤੇ ਲਾਲਚ ਵਸ ਹੋ ਗਈ ਬਿਰਤੀ, ਚੌਥੀ ਚੋਰੀ ਫੇਰ ਕਰ ਲਈ। ਜਦੋਂ ਚੌਥੀ ਚੋਰੀ ਕੀਤੀ ਤੇ ਸਿੱਖਾਂ ਨੂੰ ਲੱਗ ਗਿਆ ਪਤਾ। ਮਹਾਰਾਜ ਕੋਲੇ ਜਾ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਚੋਰ ਬੜੇ ਹੋ ਗਏ। ਮਹਾਰਾਜ ਕਹਿੰਦੇ ਬਹੁਤੇ ਨਹੀਂ, ਇਕੱਠ ਦੇ ਵਿੱਚ ਲਾਲ ਰੰਗ ਦੀ ਪੱਗ ਬੰਨੀ ਹੈ ਸਿਰ ਤੇ, ਤੇੜ ਪਾਈ ਹੈ ਧੋਤੀ, ਉਹਨੂੰ ਫੜ ਲਿਓ। ਆਖੋ ਸਤਨਾਮ। ਫੜ ਲਿਆਂਦਾ, ਚੱਕ ਲਿਆਂਦਾ। ਮਹਾਰਾਜ ਨੇ ਪੁੱਛਿਆ, ਕਹਿੰਦੇ ਹਾਂ ਬਈ ਕੀ ਗੱਲ? ਬਚਨ ਕਰੇ ਜੋ ਖਿਸਕ ਜਾਏ ਤੇ ਨਰ ਕੱਚਾ, ਬਾਣੀ ਕਹਿੰਦੀ ਹੈ। ਬਚਨ ਕਰਕੇ ਜਿਹੜਾ ਬਚਨਾਂ ਤੋਂ ਭੱਜ ਜਾਏ ਉਹਨੂੰ ਬੰਦਾ ਥੋੜੀ ਜਾਣਿਆ। ਮਹਾਰਾਜ ਨੇ ਕਹਿੰਦੇ ਹਾਂ ਬਈ ਗਲਤੀ ਕੀਤੀ, ਫਿਰ ਕਹਿੰਦੇ ਬੰਨ੍ਹ ਲਿਆ, ਬੰਨ੍ਹ ਲਿਆ, ਕੈਦ ਕਰ ਲਿਆ। ਮਹਾਰਾਜ ਜੀ ਦਾ ਆਨੰਦ ਕਾਰਜ ਹੋਇਆ, ਫਿਰ ਅਨੰਦਪੁਰ ਸਾਹਿਬ ਦੇ ਇਲਾਕੇ ਚੋਂ ਬਾਹਰ ਕੱਢਤਾ। ਆਖੋ ਸਤਨਾਮ, ਛੁਟਕਾਰਾ ਪਈਆਂ। ਮੈਂ ਬੇਨਤੀ ਇਹ ਕਰਨੀ ਚਾਹੁੰਦਾ ਕਿ ਪਾਤਸ਼ਾਹ ਦੇ ਘਰੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਮੰਗਣ ਹਰ ਕੋਈ ਆਉਂਦਾ ਹੈ, ਦਾਤ ਹਰ ਕੋਈ ਝੋਲੀ ਅੱਡ ਕੇ ਕਹਿੰਦਾ ਮੇਰੀ ਝੋਲੀ 'ਚ ਵੀ ਪਾ ਦੇ ਦਾਤਾ। ਪਰ ਅੱਗੇ ਜੋ ਉਹ ਕਹਿੰਦੇ ਹੈ, ਜੋ ਉਹ ਕਹਿੰਦੇ ਹੈ ਨਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਅੱਗੇ ਕਹਿੰਦੇ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਗੱਲ ਤਾਂ ਬਣਨੀ ਜਿੱਦਣ ਮਨ ਵਿੱਚ ਨਾਮ ਵਸ ਗਿਆ। ਨਾਮ ਨਹੀਂ ਅਸੀਂ ਜਪਣਾ, ਪਾਠ ਕਰ ਲੈ ਭਾਈ, ਪਾਠ ਨਹੀਂ ਆਪਾਂ ਕਰਨਾ, ਮੇਰੇ ਕੋਲੇ ਟਾਈਮ ਨਹੀਂ ਬਾਣੀ ਪੜ੍ਹਨ ਦਾ। ਨਿੰਦਿਆ ਜਿੰਨੀ ਮਰਜ਼ੀ ਕਰਾ ਲਓ, ਚੁਗਲੀ ਕਰਾ ਲਓ, ਜਿਹਦੇ ਵੜ ਜਾਂਦੇ ਉਹਦੇ ਘਰ ਪੱਟ ਦਿੰਦੇ, ਆਖੋ ਸਤਨਾਮ। ਇਹੋ ਜਿਹਾ ਸਿਸਟਮ ਅੱਜ। ਬਾਣੀ ਨਹੀਂ ਪੜ੍ਹਨੀ, ਨਾ ਜੀ ਨਾ, ਨਾ ਸਾਥੋਂ ਬਾਣੀ ਬੈਠ ਕੇ ਸੁਣੀ ਜਾਣੀ ਹੈ, ਇਹ ਨਹੀਂ ਕੰਮ ਹੁੰਦਾ। ਇਹ ਕੰਮ ਬਾਬਿਓ ਤੁਹਾਡਾ, ਤੁਸੀਂ ਕਰੋ, ਆਖੋ ਸਤਨਾਮ। ਤੇ ਬਾਬੇ ਕਰਨ ਚਾਹੇ ਨਾ ਕਰਨ, ਇਹ ਵੀ ਕੋਈ ਭਰੋਸਾ ਨਹੀਂ ਪਿਆਰਿਓ, ਮਹਾਰਾਜ ਦੀ ਹਜ਼ੂਰੀ 'ਚ ਕਹਿ ਰਿਹਾ, ਅਗਲੇ ਕਰਨ ਚਾਹੇ ਨਾ ਕਰਨ ਤੇ ਆਪਾਂ ਨੂੰ ਮਤਲਬ ਕੋਈ ਨਹੀਂ, ਅਗਲਿਆਂ ਦਾ ਧੰਦਾ ਹੈ ਤੇ ਆਪਣਾ ਵਿਖਾਵਾ, ਆਖੋ ਸਤਨਾਮ। ਗੱਲ ਸਿੱਧੀ। ਤੇ ਕਰੇ ਅਗਲਾ ਨਾ ਕਰੇ ਕੋਈ ਮਤਲਬ ਨਹੀਂ ਉਹਦੇ ਨਾਲ, ਅਸੀਂ ਨਹੀਂ ਬਾਣੀ ਪੜ੍ਹਨੀ, ਦਾਤਾਂ ਸਾਨੂੰ ਉਹੀ ਮਿਲ ਜਾਣ, ਆਖੋ ਸਤਨਾਮ। ਉਹ ਫੇਰ ਦਇਆ ਕਰਦਾ ਹੈ, ਉਹ ਫੇਰ ਤਰਸ ਕਰਦਾ ਹੈ, ਮੇਰੇ ਦਰ ਤੇ ਚੱਲ ਕੇ ਆਇਆ, ਆਖੋ ਸਤਨਾਮ। ਪਰ ਕਦੇ ਆਉਂਦੇ ਹੋ ਨਾ, ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਚੌਥੇ ਪਾਤਸ਼ਾਹ ਮਹਾਰਾਜ ਜ਼ਿਕਰ ਕਰਦੇ ਨੇ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੇ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਦਾਤਾ ਕਦੇ ਮੇਰੀਆਂ ਚਿੰਤਾਵਾਂ ਜਿਹੜੀਆਂ ਭਾਰ ਬਣੀਆਂ ਪਈਆਂ, ਪੰਡ ਸਿਰ ਤੇ ਮੈਂ ਰੱਖੀ ਫਿਰਦਾ ਹੈ, ਇਹ ਵੀ ਕਿਤੇ ਪਰੇ ਕਰ ਦੇ, ਆਖੋ ਸਤਨਾਮ। ਹੋ ਜਾਣਗੀਆਂ। ਮਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਤੇਰੇ ਹਿਰਦੇ 'ਚ ਹੀ ਹੈ, ਤੇਰੇ ਅੰਦਰ ਹੀ ਹੈ, ਸਭ ਕੁਛ ਪ੍ਰਗਟ ਹੋ ਜਾਏਗਾ ਜਿੱਦਣ ਤੂੰ ਟਿਕ ਕੇ ਬਹਿ ਗਿਆ, ਆਖੋ ਸਤਨਾਮ। ਇੱਕ ਰਸ ਹੋ ਗਿਆ, ਟਿਕ ਜੇ ਬਸ। ਬੜੀ ਭੱਜ ਦੌੜ ਕਰ ਲਈ, ਬੜਾ ਭੱਜੇ, ਕਦੇ ਉੱਥੇ ਮੱਥੇ ਟੇਕ, ਕਦੇ ਉਹ ਬਾਬੇ ਦੇ ਜਾ, ਕਦੇ ਉੱਥੇ ਜਾ, ਕਦੇ ਆ। ਹੁਣ ਵੀ ਸਭ ਕੁਛ ਹੀ ਛੱਡਿਆ, ਸਿਰਫ ਗੁਰੂ ਗ੍ਰੰਥ ਸਾਹਿਬ ਜੀ ਤੇਰਾ ਆਸਰਾ ਲਿਆ ਤੇ ਤੂੰ ਕਿਰਪਾ ਰੱਖੀ ਪਾਤਸ਼ਾਹ, ਮੈਂ ਬਾਣੀ ਪੜ੍ਹਾਂ ਤੇ ਬਾਣੀ ਤੇ ਭਰੋਸਾ ਕਰਾਂ, ਆਖੋ ਸਤਨਾਮ।
ਮੈਂ ਆਪਣੀ 26 ਸਾਲ ਦੇ ਸਮੇਂ ਦੇ ਵਿੱਚ ਦੱਸਦਾ, ਪ੍ਰਚਾਰਕ ਸਮਾਂ 26 ਸਾਲ ਦਾ, ਬਹੁਤ ਘੱਟ ਲੋਕ ਇਹੋ ਜਿਹੇ ਮਿਲੇ ਮੈਨੂੰ ਜਿਹੜੇ ਕਹਿਣ ਬਾਬਾ ਜੀ ਅਰਦਾਸ ਕਰੋ ਕਿ ਮੈਂ ਬਾਣੀ ਪੜ੍ਹਨ ਲੱਗ ਜਾਂ, ਬਾਣੀ ਤੇ ਮੇਰਾ ਭਰੋਸਾ ਵੱਧ ਜੇ। ਤੇ ਐਡੀਆਂ ਵੱਡੀਆਂ ਵੱਡੀਆਂ ਲਿਸਟਾਂ ਵਾਲੇ ਬੜੇ ਬੜੇ, ਅੱਜ ਮੇਰਾ ਵੀਜ਼ਾ ਲੱਗ ਜੇ, ਅੱਜ ਮੇਰੀ ਫਾਈਲ ਲਾਈ, ਅੱਜ ਮੇਰਾ ਆਹ ਹੋ ਜੇ, ਅੱਜ ਮੇਰਾ ਆਹ ਹੋ ਜੇ। ਚਲੋ ਖੈਰ, ਕਰਨਾ ਉਹ ਦਾਤਾ ਹੈ, ਉਹਨੇ ਕਾਰਜ ਸਾਰੇ ਹੀ ਕਰਨੇ ਨੇ। ਬਾਣੀ ਵੀ ਕਹਿੰਦੀ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਪਰ ਪਿਆਰਿਓ, ਉਹ ਤੇ ਆਪਣੇ ਨਿਯਮਾਂ ਤੋਂ ਕਦੇ ਨਹੀਂ ਭੱਜਿਆ, ਪਰ ਆਪਾਂ ਭੱਜੇ ਤੇ ਆਪਾਂ ਆਪਣੇ ਫਰਜ਼ਾਂ ਤੋਂ ਹਮੇਸ਼ਾ ਹੀ ਭੱਜੇ। ਆਖੋ ਸਤਨਾਮ। ਜਿਹੜਾ ਸਾਡਾ ਫਰਜ਼ ਸੀ ਕਮਾਈ ਕਰਨ ਦਾ, ਪ੍ਰਾਣੀ ਤੂੰ ਆਇਓ ਲਾਹਾ ਲੈਣ। ਆਓ ਗੁਰੂ ਕਿਰਪਾ ਕਰੇ, ਸਮਾਂ ਹੋ ਚੁੱਕਿਆ, ਆਪੇ ਕਰੇ ਕਰਾਏ ਕਰਤਾ। ਕਹਿੰਦੇ ਕਰਨ ਕਰਾਉਣ ਵਾਲਾ ਉਹ ਆਪ ਹੈ। ਅਵਰ ਨਾ ਦੂਜਾ ਤੁਝੈ ਸਰੇ, ਤੁਝੇ ਭਾਵ ਕਿ ਤੈਥੋਂ ਵੱਡਾ ਦੂਜਾ ਹੋਰ ਕੋਈ ਨਹੀਂ, ਇੱਕ ਹੈ ਤੇ ਤੂੰ ਹੀ ਹੈ ਸਭ ਦਾ ਰਾਖਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ, ਤੂੰ ਇੱਕੋ ਹੀ ਸਭ ਦਾ ਰਾਖਾ ਹੈ, ਸਭ ਦਾ ਰਾਖਾ ਇੱਕੋ ਹੀ ਹੈ, ਹੋਰ ਤੇਥੋਂ ਬਿਨਾਂ ਦੂਜਾ ਕੋਈ ਹੈ ਨਹੀਂ। ਤੇਰੀ ਸਾਹਿਬੀ ਬੜੀ ਕਮਾਲ ਦੀ। ਆਓ ਗੁਰੂ ਜੀ ਕਿਰਪਾ ਕਰਨ, ਸ਼ਬਦ ਦੀ ਵਿਚਾਰ ਕਰਦੇ ਹਾਂ, ਗੁਰ ਇਤਿਹਾਸ ਅੰਦਰ ਬੋਲਦੇ ਹਾਂ, ਬੇਅੰਤ ਪ੍ਰਕਾਰ ਦੀ ਭੁੱਲ ਗਲਤੀ ਹੋ ਜਾਂਦੀ, ਖਿਮਾ ਦਾ ਜਾਚਕ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਦਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸ਼ਬਦੋ ਦਾ ਗਾਵੋ ਮਨ ਜਿਨੀ ਵਸਾਇਆ, ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ, ਦੁਖ ਸਭ ਵਿਸਾਰਨਾ।